ਬਹੁਤ ਬਹੁਤ ਮੁਬਾਰਕਾਂ, ਪਰਮਾਤਮਾ ਸਾਰਿਆਂ ਦੇ ਘਰ।
ਹੈਗਾ ਬੋਈ ਜੀ ਲੱਗਿਆ।
ਨਾ, ਬਹੁਤ ਜੀ ਬਹੁਤ ਜੀ ਲੱਗਿਆ।
ਪ੍ਰੈਕਟੀਕਲ ਦੇਣ ਨਹੀਂ ਜਾ ਰਹੀ ਮੈਂ, ਲੱਕੜਾਂ ਕੱਟ ਕੇ।
ਆਪਣੀ ਲੋਹੜੀ ਮਨਾਉਣ ਜਾ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਰੈਡੀ ਹੋ ਕੇ ਚੱਲੇ ਹਾਂ ਡਿਪਾਰਟਮੈਂਟ। ਸਾਰਿਆਂ ਨੂੰ ਪੁੱਤਰਾਂ ਦੀਆਂ ਤੇ ਧੀਆਂ ਦੀਆਂ ਲੱਖ ਲੱਖ ਲੋਹੜੀ ਦੀਆਂ ਮੁਬਾਰਕਾਂ। ਹਾਂਜੀ, ਕਿੱਦਾਂ ਲੱਗ ਰਿਹਾ ਫਿਰ?
ਲੋਹੜੀ ਦੀਆਂ ਮੁਬਾਰਕਾਂ ਸਭ ਨੂੰ ਬਈ, ਵਧੀਆ ਲੱਗ ਰਿਹਾ ਜੀ, ਬਹੁਤ ਦਿਨਾਂ ਬਾਅਦ ਡਿਪਾਰਟਮੈਂਟ ਜਾ ਰਹੇ ਹਾਂ।
ਅੱਛਾ, ਤੇ ਆਜੋ ਸਾਰੇ ਮਿਲਦੇ ਆ ਫਿਰ ਡਿਪਾਰਟਮੈਂਟ ਦੇ ਰੌਣਕਾਂ ਦੇ।
ਮਿਲਦੇ ਆ।
ਤੇ ਆਪਾਂ ਪਹੁੰਚ ਚੁੱਕੇ ਡਿਪਾਰਟਮੈਂਟ ਤੇ ਦੇਖ ਸਕਦੇ ਤੁਸੀਂ ਰੌਣਕਾਂ ਲੱਗੀਆਂ ਹੋਈਆਂ ਤੇ ਆਪਣੇ ਸਰਾਂ ਨਾਲ ਤੇ ਆਪਣੇ ਰਿਸਪੈਕਟਡ ਟੀਚਰ ਨੇਗੇ।
ਮੁਬਾਰਕਾਂ ਜੀ। ਸਤਿ ਸ਼੍ਰੀ ਅਕਾਲ ਜੀ, Maghi ਦੀਆਂ ਤੇ ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਲੈ ਕੇ ਆਵੇ, ਇਦਾਂ ਹੀ ਤੰਦਰੁਸਤੀਆਂ ਮਾਣੋ, ਸਿਹਤਮੰਦ ਰਹੋ।
ਠੀਕ ਹੈ ਜੀ, ਧੰਨਵਾਦ ਕਹਿੰਦੇ ਸਾਰਿਆਂ ਦਾ। ਅੱਜ ਕਹਿੰਦੇ ਹੈਪੀ ਲੋਹੜੀ ਆ ਜੀ, ਅਸੀਂ ਪਹੁੰਚ ਚੁੱਕੇ ਹਾਂ। ਕਹਿੰਦੇ ਕਹਿੰਦੇ ਆਹ ਦੇਖੋ, ਕਹਿੰਦੇ ਅਸੀਂ
ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਸਾਰਿਆਂ ਵਾਸਤੇ ਲੋਹੜੀ ਚੰਗੀ ਹੋਵੇ। ਜਿਨ੍ਹਾਂ ਦੀਆਂ ਜੋੜੀਆਂ ਬਣੀਆਂ ਉਹਨਾਂ ਨੂੰ ਵਧਾਈਆਂ, ਜਿਨ੍ਹਾਂ ਦੇ ਘਰ ਨਵੇਂ ਮੈਂਬਰ ਆਏ ਉਹਨਾਂ ਨੂੰ ਵੀ ਵਧਾਈਆਂ, ਜਿਨ੍ਹਾਂ ਦੇ ਮੁੰਡੇ ਹੋਏ ਉਹਨਾਂ ਨੂੰ ਮੁੰਡਿਆਂ ਦੀਆਂ ਵਧਾਈਆਂ, ਜਿਨ੍ਹਾਂ ਦੇ ਕੁੜੀਆਂ ਹੋਈਆਂ ਉਹਨਾਂ ਨੂੰ ਡਬਲ ਵਧਾਈਆਂ, ਲੋਹੜੀ ਦੀਆਂ ਵਧਾਈਆਂ ਬਹੁਤ ਸਾਰੀਆਂ।
ਤੇ ਜਿਨ੍ਹਾਂ ਦੇ ਘਰ ਧੰਨਵਾਦ ਜੀ ਬਹੁਤ ਤੁਹਾਡਾ ਤੇ ਸਾਰਿਆਂ ਨੂੰ ਲੋਹੜੀ ਦੇ ਬਹੁਤ ਬਹੁਤ ਮੁਬਾਰਕਾਂ ਜੀ। ਹੈਪੀ ਲੋਹੜੀ ਸਾਰਿਆਂ ਨੂੰ, ਹੈਪੀ ਲੋਹੜੀ ਜੀ।
ਤੇ ਇੱਥੇ ਸਾਡਾ ਲੋਹੜੀ ਲੋਹੜੀ ਵਾਲੇ ਦਿਨ ਸਾਡਾ ਦਿਵਾਲਾ ਕੱਢ ਰੱਖਿਆ ਇਹਨਾਂ ਨੇ, ਪ੍ਰੈਕਟੀਕਲ ਰੱਖ ਰੱਖਿਆ, ਪ੍ਰੈਕਟੀਕਲ ਰੱਖ ਰੱਖਿਆ ਸਪੈਸ਼ਲ।
ਅੱਛਾ, ਪ੍ਰੈਕਟੀਕਲ ਰੱਖ ਕਰੇ।
ਆਈਆਂ ਵੀ ਲੋ, ਮੈਂ ਪ੍ਰੈਕਟੀਕਲ ਦੇਣ ਨਹੀਂ ਜਾ ਰਹੀ, ਮੈਂ ਲੱਕੜਾਂ ਕੱਟ ਕੇ।
ਹਾਂਜੀ ਕੋਮਲ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਨਵੇਂ ਸਾਲ ਦੀਆਂ ਵਧਾਈਆਂ ਤੇ ਤੁਹਾਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਹੋਰ ਠੀਕ ਹੈ? ਹੋਰ ਘਰ ਪਰਿਵਾਰ ਸਭ ਸੈੱਟ ਸੀਗਾ? ਕਿਵੇਂ ਲੱਗਿਆ ਉਰੇ ਆ ਕੇ? ਜੀ ਲੱਗ ਗਿਆ? ਕਦੋਂ ਆਏ? ਕੱਲ੍ਹ ਆਏ ਆ? ਅੱਛਾ ਪੁੱਤ, ਤੁਸੀਂ ਮੇਰੇ ਵਰਗੀ ਕੱਲ੍ਹ ਆਏ ਹੋ ਹੈ। ਹੋਰ ਠੀਕ ਸੀ ਸਾਰੇ ਘਰ ਪਰਿਵਾਰ? ਚਲੋ ਵਧਾਈਆਂ ਤੁਹਾਨੂੰ ਫੇਰ ਦੁਬਾਰੇ ਹੈਪੀ ਲੋਹੜੀ ਦੀਆਂ। ਇੱਦਾਂ ਸਾਰਿਆਂ ਨੂੰ ਕਿਵੇਂ ਲੱਗ ਰਿਹਾ ਤੁਸੀਂ ਇੰਨੇ ਟਾਈਮ ਬਾਅਦ ਆਏ ਹੋਗੇ ਇੱਥੇ ਆ ਛੁੱਟੀਆਂ ਤੋਂ ਬਾਅਦ? ਸੇਮ ਆ, ਸਾਨੂੰ ਨਵਾਂ ਲੱਗ ਰਿਹਾ ਸੀ, ਫਸਟ ਹੈ ਨਾ ਤੁਹਾਡੇ ਸੈਕੰਡ ਈਅਰ ਤਾਂ ਕਰਕੇ। ਜਾਣੇ ਵਾਲੇ ਹੋ ਆਪਕੋ ਰੋਣਾ ਸਾ ਨਹੀਂ ਆ ਰਿਹਾ ਹੈਗਾ ਵੀ? ਅੱਛਾ, ਖੁਸ਼ ਹੋ ਰਹੇ ਵੀ ਜਾ ਰਹੇ ਹੋ ਆਪ। ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ, ਪਰਮਾਤਮਾ ਜੀ ਤੁਹਾਨੂੰ ਜ- ਵਧੀਆ ਜੋਬਾਂ ਤੇ ਲਾਵੇ, ਪਰਮਾਤਮਾ ਤੁਹਾਨੂੰ ਜੀ ਤਰੱਕੀਆਂ ਬਖਸ਼ੇ ਜੀ। ਇੱਧਰ ਸਾਡੇ ਸਾਰੇ ਕਲਾਸ ਦੇ ਉਹ ਖੜੇ ਨੇਗੇ ਤੇ ਇਹ ਮੈਨੂੰ ਪਹਿਲਾਂ ਹੀ ਪਤਾ ਸੀ ਭੋਰਨਗੇ, ਭੋਰਨ ਵਾਲੇ ਭੋਰ ਜਾਂਦੇ ਨੇ, ਪਾੜ ਕੇ ਸੀਨਾ ਪੱਥਰਾਂ ਦਾ। ਆਪਾਂ ਖੁਸ਼ ਹੋ ਗਏ, ਚਲੋ ਕੋਈ ਆਪਣੇ ਕਰਕੇ ਦੂਰ ਹੋਇਆ ਤੇ ਜਜ਼ਬਾਤਾਂ ਤੋਂ। ਆਹ ਦੇਖ ਸਕਦੇ ਹੋ ਬਾਬੇ ਤੁਸੀਂ, ਸਾਰਿਆਂ ਨੂੰ ਹੈਪੀ ਲੋਹੜੀ।
ਹੈਪੀ ਲੋਹੜੀ।
ਇਹ ਬਾਬਾ ਜੀ ਮੁਬਾਰਕ। ਆ ਜਾਓ ਸਾਰੇ ਯਾਰ ਇੱਧਰ ਆ ਜਾਓ, ਆ ਜਾਓ।
ਆ ਖੜ ਗਿਆ ਦੇਖਾ।
ਗਾਣਾ ਗਾਣਾ ਸੁਣਾ ਦੇ ਹੁਣ, ਗਾਣਾ ਸੁਣਾ ਦੇ ਧਰਮ ਭਰਿਆ।
ਗਾਣਾ ਸੁਣਾਓ ਬਾਈ ਯਾਰ। ਨਾ ਕਿਵੇਂ ਲੱਗ ਰਿਹਾ ਤੁਹਾਨੂੰ ਪਿੰਡੋਂ ਆ ਗਏ ਇੱਥੇ ਵੀ, ਮਾਹੌਲ ਕਿਵੇਂ ਲੱਗ ਰਿਹਾ? ਪਿੰਡ ਜੀ ਨਹੀਂ ਲੱਗਿਆ ਹੈਗਾ?
ਨਾ, ਬਹੁਤ ਜੀ ਬਹੁਤ ਜੀ ਲੱਗਿਆ
ਜੀ ਲੱਗਦਾ ਪਿੰਡ ਵੀ ਇੱਥੇ ਹੀ ਵਧੀਆ ਲੱਗਦਾ।
ਬੋਈ ਜੀ ਲੱਗਿਆ। ਉਰੇ ਆ ਕੇ ਕਿਵੇਂ ਲੱਗਦਾਗਾ? ਕਿੱਥੇ ਬੈੱਡ ਤੇ ਟੀ ਆਉਂਦੀ ਤੇ ਕਿ ਉਰੇ ਥੱਲੇ ਉਤਰ ਕੇ ਜਾਣਾ ਪੈਂਦਾ ਹੈ ਮੈਸ
ਉਹਰੇ ਮੈਸ ਤੇ ਟੀ ਆਉਂਦੀ।
ਉਹਰੇ ਮੈਸ ਛੁੱਟੀ ਆਉਂਦੀ ਆ, ਉਹਨੇ ਰੱਖਿਆ ਹੋਇਆ ਸੀ ਗੁਰਸੇਵਕ ਚਾਹ ਲਿਆਉਣ ਨੂੰ, ਉਹ ਖੜੇ ਦਿਖਾ ਦੇ
ਦੀ ਨਾ, ਫਿਰ ਵੀ ਥੱਲੇ ਉਤਰ ਕੇ ਕਿੱਥੇ ਬੈੱਡ ਦੀ।
ਇੱਧਰ ਇੱਧਰ ਲਕਸ਼ ਹੈਗਾ ਇਹ
ਮਾੜਾ ਜਿਹਾ।
ਅੱਛਾ ਅੱਛਾ,
ਲਿਆ।
ਗੁਰਸੇਵਕ ਦਿਖਾ ਦੇ, ਚਾਹ ਲਿਆਉਣ ਨੂੰ ਰੱਖਿਆ ਹੋਇਆ ਸੀ।
ਹੋਰ ਠੀਕ ਹੈ?
ਚਾਹ ਲਿਆਉਣ ਨੂੰ ਰੱਖ।
ਕੀ ਕਹਿਣਾ ਚਾਹੋਗੇ ਲੋਹੜੀ ਤੇ? ਆਪਣੀ ਲੋਹੜੀ ਮਨਾਉਣ ਜਾ ਰਹੇ ਨੇਗੇ ਪਿੰਡ ਸੈਕਣੇ ਵਾਲਿਆਂ ਦੇ।
ਸਰ ਜੀ, ਦੋ ਬੋਲ ਜੀ। ਲੈ ਰਹੇ ਹੋ ਪੂਰਾ ਸਵਾਦ ਲੈਣ ਪੂਰਾ ਪੂਰਾ ਨਜ਼ਾਰਾ ਇੱਕ ਨੰਬਰ ਸਰ ਜੀ।
ਪੂਰਾ ਘੈਂਟ ਨਜ਼ਾਰਾ ਯੂਨੀਵਰਸਿਟੀ ਹੈ।
ਓਕੇ ਜੀ, ਧੰਨਵਾਦ। ਇੱਕ ਕਰ ਰਹੇ ਸਾਰੇ ਸਟੂਡੈਂਟ ਲੋਹੜੀ ਜੀ, ਹੈਪੀ ਲੋਹੜੀ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ।